ਦੋਸਤੋ, ਮੈਂ ਡਾਕਟਰ ਮਨਪ੍ਰੀਤ ਸਿੰਘ ਮਾਨ। ਅੱਜ ਮੈਂ ਤੁਹਾਡੇ ਨਾਲ ਇੱਕ ਐਸੇ ਕੈਂਸਰ ਬਾਰੇ ਡਿਸਕਸ ਕਰੂੰਗਾ ਜਿਹੜਾ ਕਿ ਫੀਮੇਲ ਨੂੰ ਫੋਰਥ ਮੋਸਟ ਕਾਮਨ ਕੈਂਸਰ ਆ। ਇਹ ਸਭ ਤੋਂ ਪਹਿਲਾ ਨੰਬਰ ਬ੍ਰੈਸਟ ਕੈਂਸਰ ਦਾ, ਇਹਦਾ ਚੌਥਾ ਨੰਬਰ ਆ, ਮਤਲਬ ਇੰਨਾ ਇਹ ਕਾਮਨ ਆ। ਇਹਦਾ ਸਾਈਨ ਸਿੰਪਟਮ ਜਿਹੜੇ ਵਾਰਨਿੰਗ ਆਉਂਦੇ ਨੇ ਪਹਿਲਾਂ ਬੋਡੀ ਤੇ, ਪਰ ਆਪਾਂ ਨੂੰ ਪਤਾ ਨਹੀਂ ਹੁੰਦਾ, ਤਾਂ ਕਰਕੇ ਆਪਾਂ ਉਹਨਾਂ ਨੂੰ ਇਗਨੋਰ ਕਰ ਦਿੰਦੇ ਆ ਤੇ ਕੈਂਸਰ ਐਡਵਾਂਸ ਸਟੇਜ ਦੇ ਵਿੱਚ ਪਹੁੰਚ ਜਾਂਦਾ। ਅੱਜ ਆਪਾਂ ਇਹਦੇ ਬਾਰੇ ਸਾਰੇ ਡਿਸਕਸ ਕਰਾਂਗੇ ਕਿ ਕਿਵੇਂ, ਕੀ ਇਹਦਾ ਕਾਰਨ ਆ, ਕੀ ਇਹਦੇ ਰਿਸਕ ਫੈਕਟਰ ਨੇ, ਕਿਵੇਂ ਇਹ ਤੋਂ ਬਚਿਆ ਬਚਿਆ ਜਾ ਸਕਦਾ, ਕਿਹੜੇ ਕਿਹੜੇ ਇਹਦੇ ਟੈਸਟ ਨੇ, ਕੀ ਇਹਦੀਆਂ ਕੰਪਲਿਕੇਸ਼ਨ ਹੋ ਸਕਦੀਆਂ ਨੇ ਜੇ ਹੋ ਜਵੇ। ਤਾਂ ਆਓ ਵੀਡੀਓ ਸ਼ੁਰੂ ਕਰੀਏ। ਦੋਸਤੋ, ਗੱਲ ਕਰਾਂਗੇ ਸਰਵਾਈਕਲ ਕੈਂਸਰ ਦੇ ਬਾਰੇ। ਸਰਵਾਈਕਲ ਸਰਵਿਕਸ ਜਿਹੜਾ ਯੂਟਰਸ ਦਾ ਲੋਅਰ ਪਾਰਟ ਹੁੰਦਾ ਬੱਚੇਦਾਨੀ ਦਾ, ਇਹ ਅੱਗੇ ਜਾ ਕੇ ਵਜਾਈਨਾ ਨੂੰ ਅਟੈਚ ਹੋ ਜਾਂਦਾ। ਉੱਥੇ ਜਦੋਂ ਅਬਨੋਰਮਲ ਸੈੱਲ ਦਾ ਗਰੋਥ ਸ਼ੁਰੂ ਹੋਣ ਲੱਗ ਜਾਂਦਾ ਨਾ, ਉਹਨੂੰ ਸਰਵਾਈਕਲ ਕੈਂਸਰ ਦਾ ਨਾਮ ਦਿੱਤਾ ਜਾਂਦਾ। ਅਬਨੋਰਮਲ ਗਰੋਥ ਕਿਉਂ ਸ਼ੁਰੂ ਹੁੰਦਾ? ਕਿਉਂਕਿ ਡੀਐਨਏ ਦੇ ਵਿੱਚ ਜਿਹੜੀ ਇਨਫੋਰਮੇਸ਼ਨ, ਡੀਐਨਏ ਨੇ ਸੈੱਲ ਨੂੰ ਇਨਫੋਰਮੇਸ਼ਨ ਭੇਜਣੀ ਆ, ਜਦੋਂ ਇਨਫੋਰਮੇਸ਼ਨ ਮਲਟੀਪਲਾਈ ਉਹ ਗਲਤ ਆਉਣ ਲੱਗ ਗਈ, ਉਹਦੇ ਚ ਕੋਡਿੰਗ ਦੇ ਵਿੱਚ ਜਦੋਂ ਫਰਕ ਪੈਣ ਲੱਗ ਜਾਂਦਾ, ਤਾਂ ਕੈਂਸਰ ਦੇ ਜਿਹੜੇ ਸੈੱਲ ਨੇ, ਬੋਡੀ ਜਿਹੜੇ ਹੈਲਦੀ ਸੈੱਲ ਨੇ, ਉਹ ਜ਼ਿਆਦਾ ਪ੍ਰੋਡਿਊਸ ਹੋਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਜ਼ਿਆਦਾ ਪ੍ਰੋਡਿਊਸ ਹੋਈ ਜਾਂਦੇ ਨੇ, ਕਿਉਂਕਿ ਉਹ ਕੋਡਿੰਗ ਕਰੀ ਜਾਂਦਾ ਜਿਹੜਾ ਡੀਐਨਏ ਆ, ਉਹ ਗਲਤ ਇਨਫੋਰਮੇਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ ਕੋਡਿੰਗ, ਉਹਦੇ ਕਰਕੇ ਕੈਂਸਰ ਹੋ ਜਾਂਦਾ। ਕੋਈ ਵੀ ਕੈਂਸਰ ਆ, ਜਿਹੜਾ ਵੀ ਮਰਜ਼ੀ ਹੋਵੇ, ਸੈੱਲ ਦਾ ਜਿਹੜਾ ਓਵਰਗਰੋਥ ਆ ਜਿਹੜਾ ਕੈਂਸਰ ਆ, ਹੋਰ ਕੁਝ ਨਹੀਂ ਹੈ। ਫਿਰ ਇਹ ਸੀ ਸਰਵਾਈਕਲ ਕੈਂਸਰ। ਹੁਣ ਆਪਾਂ ਡਿਸਕਸ ਕਰਦੇ ਹਾਂ ਵੀ ਇਹਦਾ ਕਾਰਨ ਕੀ ਆ। ਇਹਦਾ ਸਭ ਕਾਰਨ ਹੈਗਾ H P V virus, human papilloma virus, ਜਿਹੜਾ ਇਹਨੂੰ ਕਰਦਾ। ਇਹਦੀਆਂ ਸੌ ਕਿਸਮਾਂ ਨੇ ਘੱਟੋ ਘੱਟ ਜਿਹੜੀਆਂ ਇਸ ਵਾਇਰਸ ਦੀਆਂ, ਪਰ ਜਿਹੜੀ ਐਚ ਪੀ ਵੀ ਸੋਲਾਂ ਤੇ ਐਚ ਪੀ ਵੀ ਅਠਾਰਾਂ, ਇਹ ਸਰਵਾਈਕਲ ਕੈਂਸਰ ਦਾ ਕਾਰਨ ਨੇ, ਜਿਹੜੀ ਸੱਤਰ ਤੋਂ ਅੱਸੀ ਪਰਸੈਂਟ ਕੇਸਿਸ ਦੇ ਵਿੱਚ। ਜਿਹੜੇ ਹੋਰ ਐਚ ਪੀ ਵੀ ਦੇ ਕਿਸਮਾਂ ਨੇ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੌ ਤਰ੍ਹਾਂ ਦੀ ਕਿਸਮ ਹੈ ਇਹਦੀ ਐਚ ਪੀ ਵੀ ਦੀ ਵੀ, ਇਹ ਬੋਡੀ ਦੇ ਵਿੱਚ ਆਪਣੇ ਵਾਰਟਸ, ਕੋਈ ਵਾਰਟਸ ਕਰਦਾ ਕੁਛ, ਕੋਈ ਕੁਛ ਪ੍ਰੋਬਲਮ ਕਰਦਾ, ਕੋਈ ਕੈਂਸਰ ਉਹਦਾ ਗਲੇ ਦਾ ਵੀ ਕਰਦੇ ਨੇ ਕਈ ਕੈਂਸਰ, ਪਰ ਜਿਹੜੇ ਐਚ ਪੀ ਵੀ ਸੋਲਾਂ ਤੇ ਅਠਾਰਾਂ ਕਿਸਮਾਂ, ਇਹ ਸਰ ਸਰਵਿਕਸ ਜਿਹੜੀ ਸਰਵਾਈਕਲ ਕੈਂਸਰ ਕਰਦੇ ਨੇ, ਇਹ ਜਿਹੜੇ ਵਾਇਰਸ ਨੇ, ਇਹ ਵਾਲੀ ਕਿਸਮਾਂ ਦੋ। ਤੇ ਇੱਕ ਦੂਜਾ ਵੱਡਾ ਕਾਰਨ ਮਲਟੀਪਲ ਸੈਕਸ ਪਾਰਟਨਰ, ਮਤਲਬ ਇੱਕ ਤੋਂ ਵੱਧ ਜਿਹੜੇ ਜ਼ਿਆਦਾ ਸੰਬੰਧ ਬਣਾਉਣੇ ਨਾ ਸਰੀਰਕ ਮਲਟੀਪਲ ਪਾਰਟਨਰ ਦੇ ਨਾਲ, ਉਹ ਇਹਦਾ ਕਾਰਨ ਬਣਦਾ।
ਹੁਣ ਗੱਲ ਕਰਾਂਗੇ ਇਹਦੇ ਕੀ ਕੀ ਵਾਰਨਿੰਗ ਸਾਈਨ ਐਂਡ ਸਿੰਪਟਮ ਆਉਂਦੇ ਨੇ ਬੋਡੀ ਤੋਂ, ਜਿਨ੍ਹਾਂ ਦੀ ਆਪਾਂ ਦੇਖ ਕੇ ਪਛਾਣ ਸਕੀਏ ਵੀ ਇਹ ਪਹਿਲਾਂ ਹੀ ਅਰਲੀ ਸਟੇਜ ਦੇ ਵਿੱਚ। ਸਭ ਤੋਂ ਪਹਿਲਾਂ ਸੈਕਸ ਤੋਂ ਬਾਅਦ ਜੇ ਕੋਈ ਸੈਕਸ ਕਰਦੀ ਹੈ ਫੀਮੇਲ, ਉਹਨੂੰ ਸੈਕਸ ਕਰਨ ਤੋਂ ਬਾਅਦ ਅਚਾਨਕ ਕਈ ਵਾਰੀ ਬਲੀਡਿੰਗ ਸ਼ੁਰੂ ਹੋ ਜਾਵੇ, ਪਹਿਲਾਂ ਅੱਜ ਤੱਕ ਕਦੇ ਨਹੀਂ ਹੋਈ, ਮਤਲਬ ਸੈਕਸ ਕਰਨ ਤੋਂ ਬਾਅਦ ਬਲੀਡਿੰਗ ਹੋਣ ਲੱਗ ਗਈ, ਤਾਂ ਉੱਥੇ ਚੌਕਸ ਹੋ ਜਾਣਾ ਚਾਹੀਦਾ ਉੱਥੇ ਹੀ। ਤਾਂ ਉਹ ਜਿਹਨੂੰ ਇਹ ਹੋ ਆ ਗਿਆ ਸਿੰਪਟਮ, ਤਾਂ ਉਹਨੂੰ ਟੈਸਟ ਕਰਾਉਣੇ ਚਾਹੀਦੇ ਨੇ ਅੱਗੇ ਫਰਦਰ, ਜਿਹਦੀ ਜਾਂਚ ਕਰਾਉਣੀ ਚਾਹੀਦੀ ਹੈ ਵੀ ਕਿਤੇ ਇਹ ਹੋ ਤਾਂ ਨਹੀਂ ਗਈ ਪ੍ਰੋਬਲਮ। ਕਾਰਨ ਹੋਰ ਵੀ ਕਈ ਵਾਰੀ ਹੋ ਸਕਦਾ, ਜਾਣੀ ਇਹ ਮੇਜਰ ਕਾਰਨ ਆ ਜਿਹੜੇ ਜੇ ਕਦੇ ਹੋਵੇ ਨਾ ਕਿਸੇ ਨੂੰ ਸੈਕਸ ਕਰਨ ਤੋਂ ਬਾਅਦ ਬਲੀਡਿੰਗ ਹੋ ਗਈ, ਤਾਂ ਇਸ ਪਾਸੇ ਉਹਨੂੰ ਜ਼ਰੂਰ ਜਾਣਾ ਚਾਹੀਦਾ ਜਾਂਚ ਕਰਾਉਣ ਦੇ ਲਈ। ਦੂਜਾ, ਜੇ ਸੈਕਸ ਕਰਨ ਤੋਂ ਬਾਅਦ ਦਰਦ ਹੋਣ ਲੱਗ ਗਿਆ ਬਹੁਤ ਜ਼ਿਆਦਾ, ਮਤਲਬ ਸੈਕਸ ਕਰਨ ਪੇਨਫੁਲ ਹੋ ਗਿਆ ਸੈਕਸ ਕਰਨਾ, ਪਹਿਲਾਂ ਕੋਈ ਪ੍ਰੋਬਲਮ ਸੀ, ਹੁਣ ਸੈਕਸ ਕਰਨ ਲੱਗੇ ਬਹੁਤ ਤਕਲੀਫ ਹੋਣ ਲੱਗ ਗਈ। ਜਾਂ ਤੀਜਾ, ਪੇਡੂ ਦੇ ਵਿੱਚ ਦਰਦ ਰਹਿਣ ਲੱਗ ਗਿਆ। ਚੌਥਾ, ਵਾਈਟ ਡਿਸਚਾਰਜ ਜਿਹੜਾ ਹਟ ਨਹੀਂ ਰਿਹਾ ਅਤੇ ਉਹਦੇ 'ਚੋਂ ਸਮੈਲ ਬਹੁਤ ਆ ਰਹੀ ਹੋਵੇ ਕਿਸੇ ਨੂੰ, ਤਾਂ ਉਹਨੂੰ ਚੌਕਸ ਹੋ ਜਾਣਾ ਚਾਹੀਦਾ। ਪੰਜਵਾਂ, ਮੈਂਸਿਸ ਦੇ ਜਿਹੜੀ ਬਲੀਡਿੰਗ ਆ ਪਹਿਲਾਂ ਨਾਲੋਂ ਉਹਦੇ 'ਚ ਇਰੈਗੂਲਰਿਟੀ ਆ ਗਈ ਅਤੇ ਐਕਸੈਸਿਵ ਪਹਿਲਾਂ ਨਾਲੋਂ ਜ਼ਿਆਦਾ ਹੋਣ ਲੱਗ ਜਾਵੇ। ਇਹ ਪੰਜ ਮੁੱਖ ਜਿਹੜੇ ਨੇ ਲੱਛਣ ਧਿਆਨ 'ਚ ਰੱਖਣੇ ਚਾਹੀਦੇ ਨੇ। ਜੇ ਇਹਨਾਂ 'ਚੋਂ ਆ ਰਿਹਾ ਕੋਈ ਵੀ ਜਾਂ ਦੋ ਜਾਂ ਤਿੰਨ ਆ ਰਹੇ ਨੇ, ਤਾਂ ਮੈਂ ਤੁਹਾਨੂੰ ਦੱਸਦਾ ਅੱਗੇ ਫਿਰ ਕਰਨਾ ਕੀ ਆ, ਕਿਹੜਾ ਟੈਸਟ ਕਰਵਾਉਣਾ ਆ। ਇਹ ਸੀਗੇ ਇਹਦੇ ਸਾਈਨ ਐਂਡ ਸਿੰਪਟਮ ਜਿਹੜੇ ਮੇਨ ਆਉਂਦੇ ਨੇ। ਹੁਣ ਇਹਦੇ ਰਿਸਕ ਫੈਕਟਰ ਕੀ ਨੇ, ਕਿਹਨਾਂ ਨੂੰ ਜ਼ਿਆਦਾ ਹੋਣ ਦੀ ਸੰਭਾਵਨਾ ਰਹਿੰਦੀ ਹੈ ਇਹ ਕੈਂਸਰ। ਸਭ ਤੋਂ ਵੱਡਾ ਰਿਸਕ ਫੈਕਟਰ, ਜੇ ਤੁਹਾਨੂੰ ਫੈਮਿਲੀ ਹਿਸਟਰੀ ਦੇ ਵਿੱਚ ਕਿਸੇ ਨੂੰ ਹੈ ਤਾਂ ਤੁਹਾਨੂੰ ਬਹੁਤ ਜ਼ਿਆਦਾ ਚਾਂਸ ਨੇ ਹੋਣ ਦੇ। ਇਸ ਕਰਕੇ ਜੇ ਤੁਹਾਡੇ ਪਰਿਵਾਰ 'ਚ ਕਿਸੇ ਨੂੰ ਹੋਇਆ ਪਹਿਲਾਂ, ਕਿਸੇ ਫੀਮੇਲ ਨੂੰ, ਤੁਹਾਡੀ ਮਦਰ ਨੂੰ ਜਾਂ ਕਿਸੇ ਨੂੰ ਵੀ ਹੋਇਆ ਜਾਂ ਭੈਣ ਨੂੰ, ਤਾਂ ਤੁਹਾਨੂੰ ਇਹਦੀ ਅਰਲੀ ਸਕਰੀਨਿੰਗ ਜ਼ਰੂਰ ਕਰਾਉਣੀ ਚਾਹੀਦੀ ਹੈ ਤਾਂ ਕਿ ਇਹ ਪਹਿਲੀ ਸਟੇਜ ਦੇ ਵਿੱਚ ਹੀ ਪਤਾ ਲੱਗ ਜਾਵੇ, ਜਦੋਂ ਕੈਂਸਰ ਹਾਲੇ ਡਿਵੈਲਪ ਹੋਣਾ ਹੀ ਸ਼ੁਰੂ ਹੁੰਦਾ। ਦੂਜਾ ਰਿਸਕ ਫੈਕਟਰ ਸਮੋਕਿੰਗ, ਜਿਹੜੇ ਸਿਗਰਟ ਸਮੋਕਿੰਗ ਕਰਦੇ ਨੇ ਜ਼ਿਆਦਾ, ਫੀਮੇਲ ਵੀ ਕਰਦੀਆਂ ਨੇ, ਉਹ ਕਾਫੀ ਵੱਡਾ ਰਿਸਕ ਫੈਕਟਰ ਬਣਦਾ। ਤੀਜਾ, ਜੇ ਪਹਿਲਾਂ ਹੀ ਐਚ I we the infection ਆ ਜਾਂ ਤੁਹਾਡਾ ਇਮਿਊਨ ਸਿਸਟਮ ਪਹਿਲਾਂ ਹੀ ਡਾਊਨ ਆ ਕਿਸੇ ਵੀ ਤਰ੍ਹਾਂ ਕੋਈ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਕੋਈ ਬਿਮਾਰੀ ਆ, ਇਹ ਬਹੁਤ ਵੱਡਾ ਰਿਸਕ ਫੈਕਟਰ ਬਣਦਾ ਉਹਨਾਂ ਨੂੰ ਹੋਣ ਦਾ। ਚੌਥਾ ਓਬੈਸਿਟੀ, ਮੋਟਾਪਾ। ਪੰਜਵਾਂ excessive use of oral contraceptive pills, ਜਿਹੜੀਆਂ ਗਰਭ ਨਿਰੋਧਕ ਗੋਲੀਆਂ ਨੇ ਬਹੁਤ ਜ਼ਿਆਦਾ ਵਰਤੋਂ ਜੇ ਕਿਸੇ ਨੇ ਕੀਤੀ ਹੈ ਲਾਈਫ ਦੇ ਵਿੱਚ, ਉਹ ਬਹੁਤ ਵੱਡਾ ਰਿਸਕ ਫੈਕਟਰ ਬਣਦਾ ਇਹਦੇ ਵਿੱਚ।
ਅਗਲਾ ਪੁਆਇੰਟ ਜਿਹੜਾ ਹੋਰ ਰਿਸਕ ਫੈਕਟਰ ਆ ਪੰਜਵਾਂ, ਮਲਟੀਪਲ ਸੈਕਸ ਪਾਰਟਨਰ, ਤੇ ਨਾਲ ਨਾਲ ਇੱਕ ਤੋਂ ਜ਼ਿਆਦਾ ਮਤਲਬ ਸੰਬੰਧ ਬਣਾਉਣੇ, ਸਰੀਰਕ ਸੰਬੰਧ ਜਿਹੜੇ ਬਹੁਤ ਸਾਰੇ ਮਰਦਾਂ ਦੇ ਨਾਲ, ਤੇ ਉਹ ਵੀ ਬਿਨਾਂ ਕੌਂਡਮ ਤੋਂ। ਇਹ ਬਹੁਤ ਵੱਡਾ ਰਿਸਕ ਫੈਕਟਰ ਹੈ ਇਹਦਾ, ਸਭ ਤੋਂ ਵੱਡਾ ਇਹੀ ਮੰਨਿਆ ਜਾਂਦਾ ਇਹਦੇ ਹੋਣ ਦਾ, ਜਿਹੜੀ ਮਲਟੀਪਲ ਸੈਕਸ ਪਾਰਟਨਰ। ਜੇ ਕਿਸੇ ਨੂੰ ਉਹਨਾਂ ਦੇ ਵਿੱਚੋਂ ਐਚ ਪੀ ਵੀ ਵਾਇਰਸ ਨਾਲ ਇਨਫੈਕਟਡ ਹੋਇਆ ਕੋਈ ਮੇਲ, ਜੇ ਫੀਮੇਲ ਨੇ ਉਹਦੇ ਨਾਲ ਸੈਕਸ ਕੀਤਾ, ਜਦੇ ਉਸਨੂੰ ਇਹ ਪ੍ਰੋਬਲਮ ਅਕਵਾਇਰਡ ਹੋ ਜਾਣੀ ਆ, ਹੋਵੇ ਚਾਹੇ ਬਾਅਦ ਵਿੱਚ ਪੰਜ ਸਾਲ, ਸੱਤ, ਦਸ ਸਾਲ, ਮਤਲਬ ਉਹਨੂੰ ਇਨਫੈਕਸ਼ਨ ਜਿਹੜੀ ਐਚ ਪੀ ਵੀ ਦੀ ਬੋਡੀ ਦੇ ਵਿੱਚ ਚਲਾ ਜਾਣਾ ਵਾਇਰਸ ਉਹਦੇ ਸੈਕਸ ਜਿਹੜੇ ਥਰੂ, ਜੇ ਕੰਡੋਮ ਨਹੀਂ ਯੂਜ਼ ਕੀਤਾ। ਤੇ ਅਗਰ ਇੱਕ ਹੋਰ ਰਿਸਕ ਫੈਕਟਰ ਆ ਜਿਹੜਾ ਸੈਕਸ਼ੂਅਲ ਜਿਹੜੀ ਐਕਟੀਵਿਟੀ ਬਹੁਤ ਜਲਦੀ ਸਟਾਰਟ ਕਰ ਦੇਣੀ ਅਰਲੀ ਏਜ ਦੇ ਵਿੱਚ, ਪੰਦਰਾਂ ਸਾਲ ਦੀ ਉਮਰ ਦੇ ਵਿੱਚ ਹੀ ਜਿਵੇਂ ਕੋਈ, ਜਾਂ ਜਿਵੇਂ ਕੋਈ ਸੈਕਸ ਵਰਕਰ ਨੇ ਜਿਹੜੀਆਂ ਆਪਣੀਆਂ ਕੁੜੀਆਂ ਨੂੰ ਅੱਗੇ ਮਤਲਬ ਇਹ ਕੰਮ ਦੇ ਵਿੱਚ ਪਾ ਦਿੰਦੀਆਂ ਨੇ, ਇਹ ਬਹੁਤ ਵੱਡਾ ਫੈਕਟਰ ਬਣਦਾ ਵੀ ਅਰਲੀ ਸੈਕਸ਼ੂਅਲ ਐਕਟੀਵਿਟੀ। ਤਾਂ ਇਹ ਸੀਗੇ ਸਾਰੇ ਇਹਦੇ ਰਿਸਕ ਫੈਕਟਰ। ਹੁਣ ਇਹਦੇ ਆਪਾਂ ਤੁਹਾਨੂੰ ਮੈਂ ਦੱਸਦਾ ਵੀ ਇਹਦਾ ਪਤਾ ਕਿਵੇਂ ਲੱਗਦਾ। ਜੇ ਤੁਹਾਨੂੰ ਕੋਈ ਵੀ ਇਹ ਸਾਈਨ ਸਿੰਪਟਮ ਆ ਰਹੇ ਨੇ ਜਾਂ ਤੁਹਾਨੂੰ ਇਹ ਰਿਸਕ ਦੇ ਵਿੱਚ ਆਉਂਦੇ ਹੋ ਕੋਈ ਵੀ ਇਹਦੇ ਵਿੱਚੋਂ ਜਿਹੜੇ ਮੈਂ ਦੱਸੇ ਨੇ, ਫਿਰ ਕਰਨਾ ਕੀ ਆ? ਇਹਦੇ ਵਾਸਤੇ ਇੱਕ ਟੈਸਟ ਆਉਂਦਾ ਪੈਪ ਸਮੀਅਰ ਟੈਸਟ, ਇਹ ਕਰਵਾਉਣਾ ਚਾਹੀਦਾ। ਇਹਦੇ ਵਿੱਚ ਕਰਦੇ ਕੀ ਨੇ, ਵਜਾਈਨਾ ਦੇ ਵਿੱਚੋਂ ਉਹ ਲੈ ਲੈਂਦੇ ਨੇ ਫਲੂਇਡ ਸਕ੍ਰੈਪਿੰਗ ਕਰਕੇ, ਉਹਨੂੰ ਫਿਰ ਟੈਸਟ ਕਰਦੇ ਨੇ। ਇਹਦੇ ਨਾਲ ਤੁਹਾਨੂੰ ਅਰਲੀ ਸਟੇਜ ਦੇ ਵਿੱਚ ਹੀ ਪਤਾ ਲੱਗ ਜਾਂਦਾ, ਮਤਲਬ ਜੇ ਉਹਦੇ 'ਚ ਕੈਂਸਰ ਸੈੱਲ ਆ ਗਏ ਟੈਸਟ ਦੇ ਵਿੱਚ। ਇਹ ਐਡਵਾਂਸ ਸਟੇਜ ਨਹੀਂ, ਪਹਿਲਾਂ ਹੀ ਡਿਟੈਕਟ ਕਰ ਸਕਦੇ ਹੋ। ਇਸ ਲਈ ਇਹਨੂੰ ਜਿਹਨੂੰ ਵੀ ਇਹ ਕੋਈ ਸਾਈਨ ਸਿੰਪਟਮ ਆ ਰਹੇ ਨੇ, ਜਿਵੇਂ ਬਲੀਡਿੰਗ ਆ ਹੋ ਰਹੀ ਹੈ ਸੈਕਸ ਤੋਂ ਬਾਅਦ ਜਾਂ ਵਾਈਟ ਡਿਸਚਾਰਜ ਜਿਹਨੂੰ ਲਕੋਰੀਆ ਕਹਿੰਦੇ ਨੇ ਨਹੀਂ ਹਟ ਰਿਹਾ ਬਹੁਤ ਜ਼ਿਆਦਾ, ਤਾਂ ਉਹਨਾਂ ਨੂੰ ਇਹ ਟੈਸਟ ਕਰਵਾ ਲੈਣਾ ਚਾਹੀਦਾ ਇੱਕ ਵਾਰੀ, ਕਿਉਂਕਿ ਇਹਦੇ ਨਾਲ ਜਲਦੀ ਕੈਂਸਰ ਫੜਿਆ ਜਾਂਦਾ ਅਰਲੀ ਸਟੇਜ ਦੇ ਵਿੱਚ ਹੀ। ਇਹਦੇ 'ਚ ਕੈਂਸਰ ਸੈੱਲ ਆ ਜਾਣੇ ਨੇ ਜੇ ਹੋਏ। ਤੇ ਦੂਜਾ ਟੈਸਟ ਹੈਗਾ H P V D N A test, ਜਿਹੜਾ ਉਹ ਵਾਇਰਸ ਚੈੱਕ ਕਰਨਾ ਵੀ ਵਾਇਰਸ ਨਾਲ ਬੰਦਾ ਇਨਫੈਕਟਡ ਹੈ ਜਾਂ ਨਹੀਂ ਐਚ ਪੀ ਵੀ। ਤਾਂ ਇਹ ਦੋਨੇ ਟੈਸਟ ਇਹਦੇ ਵਾਸਤੇ ਕਰਵਾਉਣੇ ਚਾਹੀਦੇ ਨੇ ਜੇ ਕਿਸੇ ਨੂੰ ਕੋਈ ਮਤਲਬ ਡਾਊਟ ਹੋ ਰਹੀ ਆ, ਕੋਈ ਉਹਦੇ ਸਾਈਨ ਸਿੰਪਟਮ ਆ ਰਹੇ ਨੇ। ਤੇ ਹੁਣ ਗੱਲ ਕਰਾਂਗੇ ਇਹਦੀਆਂ ਕੰਪਲੀਕੇਸ਼ਨ, ਕੀ ਕੀ ਇਹਦੀਆਂ ਕੰਪਲੀਕੇਸ਼ਨ ਆ ਸਕਦੀਆਂ ਨੇ ਆਪਾਂ ਨੂੰ ਲਾਈਫ ਦੇ ਵਿੱਚ। ਜੇ ਕਿਸੇ ਨੂੰ ਜਿਵੇਂ ਸਰਵਾਈਕਲ ਕੈਂਸਰ ਹੋ ਗਿਆ, ਉਹਦੀ ਸਭ ਤੋਂ ਵੱਡੀ ਕੰਪਲੀਕੇਸ਼ਨ ਆ ਜੇ ਪ੍ਰੈਗਨੈਂਸੀ ਹੋ ਗਈ, ਮਿਸਕੈਰੀਜ ਦੇ ਚਾਂਸਿਸ ਰਹਿੰਦੇ ਨੇ ਬਹੁਤ ਜ਼ਿਆਦਾ, ਕਿਉਂਕਿ ਜੇ ਸਰਵਾਈਕਲ ਕੈਂਸਰ ਹੋਇਆ, ਉਹਦੀ ਸਰਵਿਕਸ ਕੱਢਤੀ, ਜੇ ਇਕੱਲਾ ਸਰਵਿਕਸ ਤੱਕ ਹੀ ਆ, ਬੱਚੇਦਾਨੀ ਨਹੀਂ ਕੱਢੀ, ਤਾਂ ਮਿਸਕੈਰੀਜ ਦੇ ਚਾਂਸਿਸ ਉਹਨੂੰ ਅਗਰ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਨੇ। ਜੇ ਅਰਲੀ ਏਜ ਦੇ ਵਿੱਚ ਜਿਵੇਂ ਪੱਚੀ ਸਾਲ 'ਤੇ ਕਿਸੇ ਦੀ ਕੱਢਤੀ ਸਰਵਿਕਸ, ਫਿਰ ਉਹਨੂੰ ਮਤਲਬ ਪ੍ਰੈਗਨੈਂਸੀ ਦੀ ਦਿੱਕਤ ਆ ਸਕਦੀ ਅੱਗੇ ਜਾ ਕੇ। ਜੇ ਯੂਟਰਸ ਹੀ ਕੱਢਤੀ, ਮਤਲਬ ਯੂਟਰਸ ਤੱਕ ਫੈਲ ਗਿਆ, ਫਿਰ ਤਾਂ ਪ੍ਰੈਗਨੈਂਸੀ ਹੋਣ ਦੀ ਸੰਭਾਵਨਾ ਹੀ ਨਹੀਂ ਕੋਈ।
ਤੇ ਹੋਰ ਇਹਦੀ ਕੰਪਲੀਕੇਸ਼ਨ ਆਉਂਦੀ ਆ ਬਲੈਡਰ ਤੇ ਬਣਾ ਜਿਹੜਾ ਯੂਰੀਨਰੀ ਬਲੈਡਰ ਆ, ਉਹਦੇ ਨਾਲ ਇਹਦੇ ਪ੍ਰੈਸ਼ਰ ਪੈਣ ਨਾਲ ਦਿੱਕਤ ਆਉਂਦੀ ਆ, ਪਿਸ਼ਾਬ ਵਾਰ-ਵਾਰ ਆਉਂਦਾ ਜਾਂ ਕਈ ਵਾਰੀ ਬਲੱਡ ਵੀ ਆ ਸਕਦਾ ਪਿਸ਼ਾਬ 'ਚ, ਜਾਂ ਪਿਸ਼ਾਬ ਕਰਨ 'ਚ ਦਿੱਕਤ ਆਉਂਦੀ ਆ, ਕਬਜ਼ ਰਹਿਣ ਲੱਗ ਜਾਂਦੀ ਆ। ਇਹ ਹੈ ਮਤਲਬ ਲੁਕਿਆ ਹੋਇਆ ਕੈਂਸਰ, ਹੌਲੀ ਹੌਲੀ ਮਤਲਬ ਸਿੰਪਟਮ ਦੱਸਦਾ ਹੈ ਪਹਿਲਾਂ ਆਉਣ ਤੋਂ, ਆਪਾਂ ਪਛਾਣਦੇ ਹੀ ਨਹੀਂ ਹੈਗੇ ਉਹਨਾਂ ਨੂੰ ਕਿਉਂਕਿ ਆਪਾਂ ਨੂੰ ਨੌਲੇਜ ਨਹੀਂ ਹੈਗੀ। ਇਹਦੇ ਵਾਸਤੇ ਜਿਹੜੀ ਸਰਕਾਰ ਇੱਕ ਐਚ ਪੀ ਵੀ ਵੈਕਸੀਨ ਵੀ ਲਗਾਉਂਦੀ ਆ ਮਤਲਬ ਕੁਆਰੀਆਂ ਕੁੜੀਆਂ ਦੇ। ਕਿੰਨਾ ਕੁ ਇਫੈਕਟਿਵ ਆ ਇਹਦੇ ਬਾਰੇ ਮੈਂ ਇਹ ਨਹੀਂ ਕੋਈ ਕਮੈਂਟ ਨਹੀਂ ਕਰੂੰਗਾ, ਮਤਲਬ ਸਰਕਾਰ ਜ਼ਰੂਰ ਲਗਾ ਰਹੀ ਹੈ ਪਰ ਇਹਦੇ ਅਰਲੀ ਮਤਲਬ ਕੁਆਰੀਆਂ ਕੁੜੀਆਂ ਦੇ। ਕਈਆਂ ਨੂੰ ਇਹਦੀਆਂ ਕੰਪਲੀਕੇਸ਼ਨ ਵੀ ਆਈਆਂ ਨੇ, ਸ਼ਾਇਦ ਪਤਾ ਨਹੀਂ ਬਿਹਾਰ ਦੀ ਸੀ ਖਬਰ, ਕਿੱਥੇ ਲਗਾਇਆ ਵੀ ਲੜਕੀਆਂ ਲਗਾਉਣ ਤੋਂ ਬਾਅਦ ਬੇਹੋਸ਼ ਹੋ ਗਈਆਂ, ਕਿਸੇ ਨੂੰ ਚੱਕਰ ਆ ਗਏ, ਕਿਸੇ ਨੂੰ ਕੋਈ ਪ੍ਰੋਬਲਮ ਆ ਗਈ, ਸਾਈਡ ਇਫੈਕਟ ਦੇਖਣ ਨੂੰ ਵੀ ਮਿਲੇ ਨੇ ਇਹਦੇ। ਲਵਾਉਣਾ ਨਾ ਲਵਾਉਣਾ ਤੁਸੀਂ, ਇਹ ਤੁਹਾਡੀ ਇੱਛਾ, ਮੈਂ ਕੋਈ ਸਲਾਹ ਨਹੀਂ ਦਊਂਗਾ ਵੀ ਤੁਸੀਂ ਲਵਾਓ ਜਾਂ ਨਾ ਲਵਾਓ। ਤਾਂ ਇਹ ਸਾਰਾ ਸੀ ਸਰਵਾਈਕਲ ਕੈਂਸਰ ਦੇ ਬਾਰੇ ਵਿੱਚ, ਕੀ ਕੀ ਇਹਦੀਆਂ ਕੰਪਲੀਕੇਸ਼ਨ ਹੋ ਸਕਦੀਆਂ ਨੇ, ਕੀ ਰਿਸਕ ਫੈਕਟਰ ਨੇ, ਕੀ ਸਾਈਨ ਐਂਡ ਸਿੰਪਟਮ ਨੇ, ਕੀ ਹੁੰਦਾ ਤੇ ਕਿਵੇਂ ਹੁੰਦਾ, ਕਿਹੜਾ ਵਾਇਰਸ ਕਰਦਾ ਤੇ ਕਿਵੇਂ ਇਹ ਤੋਂ ਆਪਾਂ ਬਚਾਅ ਕਰ ਸਕਦੇ ਹਾਂ। ਇੱਕੋ ਇੱਕ ਬਚਾਅ ਪੈਪ ਸਮੀਅਰ ਦਾ ਟੈਸਟ, ਇਹ ਤੁਹਾਨੂੰ ਕਰਵਾ ਲੈਣਾ ਚਾਹੀਦਾ ਅਰਲੀ ਸਟੇਜ ਦੇ ਵਿੱਚ ਹੀ, ਜੇ ਕੋਈ ਤੁਹਾਨੂੰ ਜਾਂ ਤਾਂ ਡਿਸਚਾਰਜ ਹੋ ਰਿਹਾ ਜਾਂ ਕੋਈ ਬਲੀਡਿੰਗ ਹੋ ਰਹੀ ਹੈ ਸੈਕਸ ਤੋਂ ਬਾਅਦ ਜਾਂ ਮੈਂਸਿਸ ਦੀ ਬਲੀਡਿੰਗ ਐਕਸੈਸਿਵ ਹੋਣ ਲੱਗ ਗਈ, ਇਹਦੇ ਨਾਲ ਆਪਾਂ ਨੂੰ ਅਰਲੀ ਡਿਟੈਕਟ ਹੋ ਜਾਂਦਾ ਹੈ ਕੈਂਸਰ, ਕਿਉਂਕਿ ਉਹ ਸਿਰਫ ਉਦੋਂ ਕੈਂਸਰ ਦੇ ਜਿਹੜੇ ਸੈੱਲ ਨੇ ਸਿਰਫ ਥੋੜ੍ਹਾ ਜਿਹਾ ਉਹਨਾਂ 'ਚ ਓਵਰਗਰੋਥ ਹੋਣਾ ਸ਼ੁਰੂ ਹੋਇਆ ਹੁੰਦਾ, ਫੈਲਿਆ ਨਹੀਂ ਹੁੰਦਾ ਕਿਤੇ ਵੀ ਹਲੇ, ਨਾ ਪ੍ਰੋਪਰ ਬਣਿਆ ਹੁੰਦਾ। ਸੋ ਇਹ ਸੀ ਸਾਰਾ ਸਰਵਾਈਕਲ ਕੈਂਸਰ ਦੇ ਬਾਰੇ ਵਿੱਚ। ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਤਾਂ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।